ਸਾਰਿਆਂ ਨੇ ਆਪਦੇ ਆਪਦੇ ਇੱਥੇ ਪੱਖ ਹੀ ਰੱਖੇ ਆ ਤੇ ਕਿਵੇਂ ਆਪਣਾ ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਮੋਹਾਲੀ ਲੱਗਿਆ ਹੋਇਆ, ਉਸ ਵਿੱਚ ਕੀ ਕਮੀਆਂ ਰਹੀਆਂ, ਇਹ ਵੀ ਉਹ ਅੱਜ ਤੱਕ ਆਪਾਂ ਪੂਰਾ ਨਹੀਂ ਸਿਰੇ ਚਾੜ੍ਹ ਸਕੇ, ਇਹ ਸਾਰੀਆਂ ਗੱਲਾਂ ਦੀ ਅੱਜ ਇੱਥੇ ਮੀਟਿੰਗ 'ਚ। ਇੱਕ ਟੇਬਲ ਟਾਕ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ, ਸਾਨੂੰ ਟੇਬਲ ਟਾਕ ਵੀ ਕਰਨੀ ਪਊਗੀ, ਸਾਨੂੰ ਸੰਘਰਸ਼ ਵੀ ਵਿੱਢਣਾ ਪਊਗਾ, ਦੋਨੋਂ ਪੈਰਲਲ ਹੀ ਚਲਾਉਣੇ ਪੈਣਗੇ।
ਟੇਬਲ ਟਾਕ ਸਰਕਾਰਾਂ ਨਾਲ?
ਬਿਲਕੁਲ, ਜੋ ਵੀ ਐਡਮਿਨਿਸਟ੍ਰੇਸ਼ਨ ਨਾਲ, ਜਿਸ ਨਾਲ, ਕਿਉਂਕਿ ਇਹ ਦੋਨੋਂ ਪੈਰਲਲ ਚੱਲਣਗੇ ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂਗੇ।
ਸੰਘਰਸ਼ ਤੇ ਬਹਿਬਲ ਵੀ ਹੋਇਆ, ਸੰਘਰਸ਼ ਆਪਾਂ ਬਰਗਾੜੀ ਦੇ ਵਿੱਚ ਵੀ ਦੇਖਿਆ, ਬਾਪੂ ਸੂਰਤ ਸਿੰਘ ਦਾ ਸੰਘਰਸ਼ ਵੇਖਿਆ। ਉਹ ਤੋਂ ਪਹਿਲਾਂ ਜੇ ਆਪਾਂ ਗੁਰਬਖਸ਼ ਸਿੰਘ ਦੀ ਗੱਲ ਕਰਦੇ ਹਾਂ, ਲੰਬੇ ਸਮੇਂ ਤੋਂ ਮੋਰਚੇ ਤੁਸੀਂ ਜ਼ਿਕਰ ਕੀਤਾ ਕਿ ਕੀ ਪ੍ਰਾਪਤੀਆਂ ਹੋਈਆਂ, ਖਾਸ ਕਰਕੇ ਹੁਣ ਕਿਹੋ ਜਿਹਾ ਸੰਘਰਸ਼ ਕੀ ਹੋਊਗਾ, ਵਿਧੀ ਵਿਧਾਨ ਉਹਦਾ ਕਿਹੋ ਜਿਹਾ ਸੰਘਰਸ਼ ਉਲੀਕਣਾ, ਕੀ ਲੋਕਾਂ ਦਾ ਇਕੱਠ ਹੋਊਗਾ, ਲੋਕਾਂ ਦੀ ਲਾਮਬੰਦੀ ਕਰਕੇ ਇੱਕ ਥਾਂ ਬੈਠਿਆ ਜਾਊਗਾ ਜਾਂ ਸਮੂਹਕ ਲੋਕਾਂ ਨੂੰ ਲਾਮਬੰਦ ਕੀਤਾ ਜਾਊਗਾ? ਕੀ ਅਕਾਲੀ ਦਲ ਇਕੱਠੇ ਹੋ ਕੇ ਚੋਣਾਂ ਲੜੇ ਤੇ ਲੱਗਦਾ ਨਹੀਂ ਕਿ ਕੋਈ ਨਾ ਕੋਈ ਵਿਰੋਧੀ ਧਿਰ ਨੂੰ ਤਾਂ ਪਛਾੜ ਸਕਦੇ ਆ ਨਾ ਇਸ ਟਾਈਮ ਤੇ? ਤੁਸੀਂ ਕਹਿ ਦਿੰਦੇ ਆ ਸਾਡਾ ਦਿੱਲੀਓਂ ਚੱਲਦਾ ਜੀ, ਸਾਰਾ ਕੁਝ ਦਿੱਲੀਓਂ ਪਲਾਨ ਹੁੰਦਾ ਜੀ। ਅੱਜ ਅਕਾਲੀ ਦਲ ਇੱਕ ਪਲੇਟਫਾਰਮ ਤੇ ਆਵੇ ਤੇ ਕੌਮ ਨੂੰ ਕੁਛ ਨਾ ਕੁਛ ਤੇ ਲੱਗਦਾ ਨਾ ਕਿ ਇਹ ਸੰਘਰਸ਼ ਦੀ ਕੋਈ ਰੂਪਰੇਖਾ ਵੱਖਰੀ ਹੋ ਸਕਦੀ। ਅਕਾਲ ਚੈਨਲ ਨਾਲ ਜੁੜੇ ਤੁਸੀਂ, ਦਾਸ ਤਜਿੰਦਰ ਸਿੰਘ ਅੰਮ੍ਰਿਤਸਰ 'ਚ ਮੌਜੂਦ। ਅੱਜ ਥੋੜ੍ਹੀ ਦੇਰ ਪਹਿਲੋਂ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਮੰਡ, ਜਿਹੜੇ ਕਿ ਸਰਬੱਤ ਖਾਲਸਾ ਵੱਲੋਂ ਥਾਪੇ ਹੋਏ ਸੀ, ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ। ਵੱਖ-ਵੱਖ ਨੁਮਾਇੰਦੇ ਉੱਥੇ ਪਹੁੰਚੇ ਸੀ, ਵਿਚਾਰ ਚਰਚਾਵਾਂ ਕੀ ਹੋਈਆਂ, ਜੋ ਸਾਹਮਣੇ ਨਿਕਲ ਕੇ ਆਇਆ ਕਿ ਸਿੰਘ ਸਾਹਿਬ ਭਾਈ jagtarsinghhawara ਵੱਲੋਂ ਇੱਕ ਸੁਨੇਹਾ ਆਇਆ, ਪੰਥਕ ਇਕੱਤਰਤਾ ਵਾਸਤੇ ਸੁਨੇਹਾ ਸੀ। ਕੀ ਸੁਨੇਹਾ ਸੀ, ਕੋਸ਼ਿਸ਼ ਕਰਾਂਗੇ ਭਾਈ ਧਿਆਨ ਸਿੰਘ ਮੰਡ ਨਾਲ ਗੱਲਬਾਤ ਕਰਨ ਦੀ। ਉਹ ਤੋਂ ਪਹਿਲਾਂ ਮੀਟਿੰਗ 'ਚ ਕੀ ਵਿਚਾਰਾਂ ਹੋਈਆਂ, ਇਹਦੇ ਵਾਸਤੇ ਜਾਣਕਾਰੀ ਵੀ ਲੈਂਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਉਲੀਕੇ ਜਾਣਗੇ। ਬਾਈ ਦੀਪ ਸਿੱਧੂ ਦੇ ਭਰਾਤਾ ਸਾਡੇ ਨਾਲ ਆ, ਵੀਰ ਮਨਦੀਪ ਸਿੰਘ ਸਿੱਧੂ। ਗੁਰਫਤਿਹ ਸਾਂਝ ਕਰਦੇ ਹਾਂ ਜੀ ਮਨਦੀਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਸੀ ਮੀਟਿੰਗ ਦਾ ਖਾਸ ਉਪਰਾਲਾ, ਕੀ ਸੀ, ਕੀ ਗੱਲਬਾਤ ਹੋਈ ਅੰਦਰ?
ਦੇਖੋ, ਅੱਜ ਇੱਕ ਮੀਟਿੰਗ ਕਾਲ ਕੀਤੀ ਗਈ ਸੀਗੀ ਕਾਰਜਕਾਰੀ ਜਥੇਦਾਰ ਧਿਆਨ ਸਿੰਘ ਮੰਡ ਜੀ ਵੱਲੋਂ ਵੀ ਆਪਾਂ ਆਓ ਇੱਥੇ ਵਿਚਾਰ ਵਟਾਂਦਰਾ ਕਰੀਏ ਵੀ ਜਿਹੜੇ ਆਪਣੇ ਸਿੰਘ ਆ ਜੇਲ੍ਹਾਂ ਵਿੱਚ ਬੈਠੇ ਆ, ਬੰਦੀ ਸਿੰਘ ਆ, ਚਾਹੇ ਉਹ ਪਹਿਲਾਂ ਵਾਲੇ ਸਮੇਂ ਵਾਲੇ ਆ, ਚਾਹੇ ਹੁਣ ਮੌਜੂਦਾ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਆ, ਉਹਨਾਂ ਨੂੰ ਆਪਾਂ ਰਿਹਾਈ ਲਈ ਆਪਾਂ ਕਿਵੇਂ ਆਪਾਂ ਉਹਨਾਂ ਲਈ ਕੀ ਸੰਘਰਸ਼ ਵਿੱਢ ਸਕਦੇ ਹੈਗੇ ਉਹਨਾਂ ਦੀ ਰਿਹਾਈ ਬਾਬਤ, ਉਹਦੇ ਲਈ ਅੱਜ ਵਿਚਾਰ ਵਟਾਂਦਰਾ ਹੋਈਆਂ। ਸਾਰਿਆਂ ਨੇ ਵੱਖੋ ਵੱਖਰੋ ਆਪਦੇ ਵਿਚਾਰ ਰੱਖੇ ਤੇ ਇਹ ਰੱਖਿਆ ਵੀ ਆਪਾਂ ਕਿਵੇਂ ਇਹ ਸੰਘਰਸ਼ ਵਿੱਢ ਸਕਦੇ ਹਾਂ। ਸਾਰਿਆਂ ਨੇ ਆਪਦੇ ਆਪਦੇ ਇੱਥੇ ਪੱਖ ਹੀ ਰੱਖੇ ਆ ਤੇ ਕਿਵੇਂ ਆਪਣਾ ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਮੋਹਾਲੀ ਲੱਗਿਆ ਹੋਇਆ, ਉਸ ਵਿੱਚ ਕੀ ਕਮੀਆਂ ਰਹੀਆਂ, ਹਾਂ ਨਹੀਂ ਉਸ 'ਚ ਕਮੀਆਂ ਕੀ ਰਹੀਆਂ ਸੀ ਵੀ ਉਹ ਅੱਜ ਤੱਕ ਆਪਾਂ ਪੂਰਾ ਨਹੀਂ ਸਿਰੇ ਚਾੜ੍ਹ ਸਕੇ, ਇਹ ਸਾਰੀਆਂ ਗੱਲਾਂ ਦੀ ਅੱਜ ਇੱਥੇ ਮੀਟਿੰਗ 'ਚ ਗੱਲ।
ਤੇ ਅਗਲਾ ਕੀ ਫਿਰ ਪੈਂਤੜਾ ਕੀ ਉਲੀਕਿਆ ਗਿਆ? ਜੇ ਬੰਦੀ ਸਿੰਘਾਂ ਦੀ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ ਰਿਹਾਈ ਦੀ, ਕਿਉਂਕਿ ਇੱਧਰ NSA ਵੱਲ ਚੁੱਕੀ ਆ ਤੇ ਬੰਦੀ ਸਿੰਘਾਂ ਦਾ ਮਸਲਾ ਤਾਂ ਬਹੁਤ ਲੰਬੇ ਸਮੇਂ ਤੋਂ ਲਟਕਦਾ ਜਾ ਰਿਹਾ।
ਦੇਖੋ, ਇਹੀ ਜਿਵੇਂ ਸਾਰਿਆਂ ਨੇ ਆਪਦੇ ਵਿਚਾਰ ਵਟਾਂਦਰੇ ਰੱਖੇ ਵੀ ਆਪਾਂ ਨੂੰ ਇੱਕ ਸੰਘਰਸ਼ ਵਿੱਢਣਾ ਪਊਗਾ, ਸੰਘਰਸ਼ ਵਿੱਢਣ ਦੇ ਨਾਲ ਨਾਲ ਆਪਾਂ ਨੂੰ ਇੱਕ ਟੇਬਲ ਟਾਕ, ਦੋਨੋਂ ਪੈਰਲਲ ਪੱਖ ਚਲਾਉਣੇ ਪੈਣਗੇ। ਬਾਕੀ ਇਹ ਸਾਰੇ ਇੱਕ ਵਾਰੀ ਨੋਟ ਕੀਤੇ ਗਏ ਆ ਕਿ ਪੱਖ, ਇਹਨਾਂ ਨੂੰ ਨੋਟ ਕਰਕੇ ਅੱਗੇ ਸਾਰੀ ਜਿਹੜੀ ਟੀਮ ਆ ਉਹ ਬੈਠ ਕੇ ਜੋ ਅੱਗੇ ਫੈਸਲਾ ਹੋਊਗਾ ਉਹ ਦਿੱਤਾ ਜਾਊਗਾ।
ਸੰਘਰਸ਼ ਤੇ ਬਹਿਬਲ ਵੀ ਹੋਇਆ, ਸੰਘਰਸ਼ ਆਪਾਂ ਬਰਗਾੜੀ ਦੇ ਵਿੱਚ ਵੀ ਦੇਖਿਆ, ਬਾਪੂ ਸੂਰਤ ਸਿੰਘ ਦਾ ਸੰਘਰਸ਼ ਵੇਖਿਆ। ਉਹ ਤੋਂ ਪਹਿਲਾਂ ਜੇ ਆਪਾਂ ਗੁਰਬਖਸ਼ ਸਿੰਘ ਦੀ ਗੱਲ ਕਰਦੇ ਹਾਂ, ਲੰਬੇ ਸਮੇਂ ਤੋਂ ਮੋਰਚੇ ਤੁਸੀਂ ਜ਼ਿਕਰ ਕੀਤਾ ਕਿ ਕੀ ਪ੍ਰਾਪਤੀਆਂ ਹੋਈਆਂ, ਖਾਸ ਕਰਕੇ ਹੁਣ ਕਿਹੋ ਜਿਹਾ ਸੰਘਰਸ਼ ਕੀ ਹੋਊਗਾ, ਵਿਧੀ ਵਿਧਾਨ ਉਹਦਾ ਕਿਹੋ ਜਿਹਾ ਸੰਘਰਸ਼ ਉਲੀਕਣਾ, ਕੀ ਲੋਕਾਂ ਦਾ ਇਕੱਠ ਹੋਊਗਾ, ਲੋਕਾਂ ਦੀ ਲਾਮਬੰਦੀ ਕਰਕੇ ਇੱਕ ਥਾਂ ਬੈਠਿਆ ਜਾਊਗਾ ਜਾਂ ਸਮੂਹਕ ਲੋਕਾਂ ਨੂੰ ਲਾਮਬੰਦ ਕੀਤਾ ਜਾਊਗਾ?
ਦੇਖੋ, ਇਹ ਸਾਰਾ ਹਜੇ ਤਾਂ ਅੱਜ ਤਾਂ ਵਿਚਾਰ ਹੀ ਹੋਏ ਹੈਗੇ, ਇਸ ਤੇ ਅੱਗੇ ਕਿਵੇਂ ਵਰਕ ਹੋਣਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਟੇਬਲ ਟਾਕ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ, ਸਾਨੂੰ ਟੇਬਲ ਟਾਕ ਵੀ ਕਰਨੀ ਪਊਗੀ, ਸਾਨੂੰ ਸੰਘਰਸ਼ ਵੀ ਵਿੱਢਣਾ ਪਊਗਾ, ਦੋਨੋਂ ਪੈਰਲਲ ਹੀ ਚਲਾਉਣੇ ਪੈਣਗੇ।
ਟੇਬਲ ਟਾਕ ਸਰਕਾਰਾਂ ਨਾਲ?
ਬਿਲਕੁਲ, ਜੋ ਵੀ ਐਡਮਿਨਿਸਟ੍ਰੇਸ਼ਨ ਨਾਲ, ਜਿਸ ਨਾਲ, ਕਿਉਂਕਿ ਇਹ ਦੋਨੋਂ ਪੈਰਲਲ ਚੱਲਣਗੇ ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹੈਗੇ। ਜਿਵੇਂ ਜੇ ਆਪਾਂ ਗੱਲ ਕਰੀਏ ਵੀ ਪੰਜਾਬ ਨੂੰ ਆਜ਼ਾਦ ਕਰਾਉਣ ਵਾਲੀ ਗੱਲ ਆ, ਤੇ ਆਪਣੇ ਉਸ ਦੇ ਵਿੱਚ ਹੀ ਆਪਣੇ ਬੰਦੀ ਸਿੰਘ ਰਿਹਾ ਕਰਾਉਣ ਵਾਲੀ ਗੱਲ ਆਉਂਦੀ ਆ ਵੀ ਆਪਾਂ ਨੂੰ ਕੀ ਕਮੀਆਂ ਪਹਿਲਾਂ ਰਹੀਆਂ, ਕਿਵੇਂ ਆਪਾਂ ਅੱਗੇ ਵਧ ਸਕਦੇ ਹਾਂ, ਕਿਵੇਂ ਉਹਨਾਂ ਨੂੰ ਆਪਾਂ ਛੁਡਾ ਸਕਦੇ ਹਾਂ, ਇਸ ਸਾਰੇ ਬਾਰੇ ਗੱਲਬਾਤ ਹੋਈ ਹੈ।
ਅਕਾਲੀ ਦਲ ਵਾਰਸ ਪੰਜਾਬ ਦੇ ਇਸ ਟਾਈਮ ਬਣ ਕੇ ਆ ਸਾਹਮਣੇ ਆ ਚੁੱਕਾ, ਉਹਦੇ ਵਾਸਤੇ ਵੀ ਗੱਲਬਾਤ ਹੋਈ ਕਿ ਭਾਈ ਧਿਆਨ ਸਿੰਘ ਮੰਡ ਕੋਈ ਉਹ ਪਾਰਟੀ ਨੂੰ ਸਮਰਥਨ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ? ਤਰਨਤਾਰਨ ਦੀ ਜਿਮਨੀ ਵੀ ਆ, ਹੋ ਸਕਦਾ 2027 ਦੇ ਵਿੱਚ ਵੀ ਅਕਾਲੀ ਦਲ ਵਾਰਸ ਪੰਜਾਬ ਤੇ ਖੁੱਲ੍ਹ ਕੇ ਸਾਹਮਣੇ ਆਊ।
ਨਹੀਂ, ਦੇਖੋ, ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਮੀਟਿੰਗ ਰੱਖੀ ਗਈ ਸੀਗੀ ਵੀ ਸਾਰੇ ਜਿਹੜੇ ਆਪਣੇ ਬੰਦੀ ਸਿੰਘ ਉਹ ਆਪਣੇ ਸਾਂਝੇ ਕੌਮ ਦੇ ਪੰਥ ਦੇ ਬੰਦੀ ਸਿੰਘ ਆ, ਉਹਨਾਂ ਲਈ ਆਪਾਂ ਨੂੰ ਸੰਘਰਸ਼ ਵਿੱਢਣਾ ਪਊਗਾ। ਤੇ ਜਿਵੇਂ ਆਪਾਂ ਹੁਣ ਗੱਲ ਕਰੀਏ ਜਿਮਨੀ ਚੋਣ ਦੀ, ਉਹਦੇ ਬਾਬਤ ਇੱਥੇ ਕੋਈ ਗੱਲ ਨਹੀਂ ਹੋਈ, ਪਰ ਉਹਦੇ ਬਾਬਤ ਜਿਵੇਂ ਜੇ ਅਕਾਲੀ ਦਲ ਵਾਰਸ ਪੰਜਾਬ ਦੀ, ਜਿਵੇਂ ਬਾਪੂ ਜੀ ਦਾ ਪਹਿਲਾਂ ਬਿਆਨ ਆ ਚੁੱਕਿਆ ਹੈਗਾ ਵੀ ਅਸੀਂ ਉਹ ਇਲੈਕਸ਼ਨ ਲੜਾਂਗੇ, ਉਹਦੇ ਬਾਬਤ ਇੱਥੇ ਕੋਈ ਗੱਲ ਨਹੀਂ ਹੋਈ, ਪਰ ਉਹਦੇ ਬਾਰੇ ਜਿਹੜੀਆਂ ਵਿਚਾਰਾਂ ਉਹ ਬਾਅਦ 'ਚ ਹੋਣਗੀਆਂ। ਇਹ ਸਿਰਫ ਬੰਦੀ ਸਿੰਘਾਂ ਦੀ ਰਿਹਾਈ ਬਾਬਤ ਸੀਗਾ ਤੇ ਇਹ ਪੰਥ ਦੀ ਗੱਲ ਆ, ਪੰਜਾਬ ਦੀ ਗੱਲ ਆ, ਉਹਦੇ ਬਾਰੇ ਅੱਜ ਵਿਚਾਰ।
ਮਨਦੀਪ ਜੀ, ਕਿਵੇਂ ਵੇਖਦੇ ਹੋ ਵੈਸੇ ਇਲੈਕਸ਼ਨ ਵੀ ਤਰਨਤਾਰਨ ਲਈ ਜਿਮਨੀ ਇਲੈਕਸ਼ਨ ਹੈ ਇਸ ਟਾਈਮ ਦੇ ਉੱਤੇ, ਅਕਾਲੀ ਦਲ ਦਾ ਉਮੀਦਵਾਰ ਆ ਚੁੱਕਾ ਵਾ, ਹੋ ਸਕਦਾ ਪੰਚ ਪ੍ਰਧਾਨੀ ਵੀ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਲੈ ਕੇ ਆਵੇ। ਵੱਖੋ ਵੱਖਰੇ ਅਕਾਲੀ ਦਲ ਦਾ ਲੱਗਦਾ ਨਹੀਂ ਕਿ ਕੌਮ ਵਾਸਤੇ ਇੱਕ ਨੁਕਸਾਨਦੇਹ ਵੀ ਹੋਊਗਾ? ਰਲੇਵਾਂ ਚਾਹੀਦਾ। ਸਿੰਘ ਸਾਹਿਬ ਨੇ ਵੀ ਕਿਹਾ ਸੀ, ਫਸੀਲ ਤੋਂ ਵੀ ਕਿਹਾ, ਸੁਨੇਹਾ ਦਿੱਤਾ ਸੀ ਕਿ ਅਕਾਲੀ ਦਲਾਂ ਨੂੰ ਇਕੱਠੇ ਹੋਣਾ ਚਾਹੀਦਾ, ਸਾਰਿਆਂ ਨੂੰ ਚੁੱਲ੍ਹੇ ਸਮੇਟ ਦੇਣੇ ਚਾਹੀਦੇ।
ਦੇਖੋ, ਇਹ ਤਾਂ ਹੈ, ਜੇ ਪੰਜਾਬ ਦੀ ਗੱਲ ਕਰਨੀ ਹੈ, ਪੰਥ ਦੀ ਗੱਲ ਕਰਨੀ ਆ, ਤਾਂ ਇੱਕ ਹੋਣਾ ਹੀ ਪਊਗਾ ਗਾ। ਪਰ ਕੋਸ਼ਿਸ਼ ਹੈਗੀ ਆ ਵੀ ਸਭ ਨੂੰ ਇੱਕ ਲੈ ਕੇ ਚੱਲੀਏ। ਹੁਣ ਜਿਹੜੀ ਆਪਾਂ ਗੱਲ ਕਰੀਏ ਵੀ ਕਿਤੇ ਨਾ ਕਿਤੇ ਜਿਹੜੀਆਂ ਆਪਣੀਆਂ ਰੀਜਨਲ ਪਾਰਟੀਆਂ ਆ, ਉਹਨਾਂ ਤੋਂ ਕਿਤੇ ਨਾ ਕਿਤੇ ਖਮਿਆਜਾ ਰਿਹਾ ਹੀ ਆ ਵੀ ਉਹ ਪੰਜਾਬ ਪ੍ਰਤੀ, ਪੰਥ ਪ੍ਰਤੀ ਸੱਚੇ ਹੋ ਕੇ ਗੱਲ ਨਹੀਂ ਕਰ ਸਕੇ, ਤਾਂ ਆਪਾਂ ਨੂੰ ਕਿਸੇ ਨਾ ਕਿਸੇ ਸਿਰੇ ਤੋਂ ਅੱਗੇ ਵਧਣਾ ਹੀ ਪਊਗਾ। ਜਿਵੇਂ ਪਿਛਲੀ ਤੁਸੀਂ ਇਹ ਦੇਖੋ, ਮੈਂਬਰ ਪਾਰਲੀਮੈਂਟ ਦੀ ਚੋਣ ਸੀਗੀ ਤੇ ਖਡੂਰ ਸਾਹਿਬ ਦੀ ਸੀਟ ਤੇ ਫਰੀਦਕੋਟ ਵਾਲੀ ਸੀਟਾਂ 'ਚ ਕਿਵੇਂ ਪੰਥ ਨੇ ਅੱਗੇ ਹੋ ਕੇ, ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਸੱਚ ਦੇ ਨਾਲ ਤੇ ਆਪਦੇ ਪੰਜਾਬ ਨਾਲ ਦੇ ਹੱਕ 'ਚ ਹੋ ਕੇ ਵੋਟਾਂ ਪਾਈਆਂ ਗਈਆਂ। ਉਵੇਂ ਮੈਂ ਕਹੂੰਗਾ ਵੀ ਇੱਥੋਂ ਵੀ ਜਿਹੜਾ ਪੰਥਕ ਕੈਂਡੀਡੇਟ ਐਲਾਨਿਆ ਜਾਊਗਾ ਤੇ ਉਹ ਬਹੁਤ ਉਹਦੇ ਲਈ ਵੀ ਸਾਡੇ ਵਿਚਾਰ ਵਟਾਂਦਰੇ ਚੱਲ ਰਹੇ ਆ ਵੀ ਜਲਦੀ ਜਿਹੜਾ ਇਹ ਕੈਂਡੀਡੇਟ ਹੋਊਗਾ ਉਹ ਅਨਾਉਂਸ ਕੀਤਾ ਜਾਊਗਾ। ਜਿਵੇਂ ਤਰਨਤਾਰਨ ਤੋਂ ਜਿਵੇਂ ਬਾਪੂ ਜੀ ਦਾ ਵੀ ਬਿਆਨ ਆ ਚੁੱਕਿਆ ਸੀਗਾ ਪਹਿਲਾਂ ਵੀ ਅਸੀਂ ਇਸ ਪੰਥਕ ਸੀਟ ਤੇ ਆਪਦਾ ਕੈਂਡੀਡੇਟ ਦਵਾਂਗੇ, ਤੇ ਉਹੀ ਸਾਰੇ ਵਿਚਾਰ ਵਟਾਂਦਰੇ ਹਜੇ ਚੱਲ ਰਹੇ ਆ ਵੀ ਇਹ ਬਹੁਤ, ਮੈਂ ਕਹੂੰਗਾ ਬਹੁਤ ਜਲਦੀ ਆ ਹਜੇ ਇਸ ਚੀਜ਼ ਬਾਰੇ ਕੋਈ ਗੱਲਬਾਤ ਕਰਨੀ।
ਅਕਾਲੀ ਦਲ ਦੀਆਂ ਇੱਕ ਦੂਜੇ ਤੋਂ ਦੂਰੀਆਂ, ਕੀ ਲੱਗਦਾ ਤੁਹਾਨੂੰ? ਸਿੰਘ ਸਾਹਿਬ ਦਾ ਬਿਆਨ ਦਾ ਮੈਂ ਗੱਲ ਕੀਤੀ ਸੀ ਕਿ ਅਕਾਲੀ ਦਲ ਇਕੱਠੇ ਹੋ ਕੇ ਚੋਣਾਂ ਲੜੇ ਤੇ ਲੱਗਦਾ ਨਹੀਂ ਕਿ ਕੋਈ ਨਾ ਕੋਈ ਵਿਰੋਧੀ ਧਿਰ ਨੂੰ ਤਾਂ ਪਛਾੜ ਸਕਦੇ ਆ ਨਾ ਇਸ ਟਾਈਮ ਤੇ? ਤੁਸੀਂ ਕਹਿ ਦਿੰਦੇ ਆ ਸਾਡਾ ਦਿੱਲੀਓਂ ਚੱਲਦਾ ਜੀ, ਸਾਰਾ ਕੁਝ ਦਿੱਲੀਓਂ ਪਲਾਨ ਹੁੰਦਾ ਜੀ। ਅੱਜ ਅਕਾਲੀ ਦਲ ਇੱਕ ਪਲੇਟਫਾਰਮ ਤੇ ਆਵੇ ਤੇ ਕੌਮ ਨੂੰ ਕੁਛ ਨਾ ਕੁਛ ਤੇ ਲੱਗਦਾ ਨਾ ਕਿ ਇਹ ਸੰਘਰਸ਼ ਦੀ ਕੋਈ ਰੂਪਰੇਖਾ ਵੱਖਰੀ ਹੋ ਸਕਦੀ?
ਨਹੀਂ, ਦੇਖੋ, ਅਕਾਲੀ ਦਲ ਬੇਸਿਕਲੀ ਪੰਜਾਬ ਦੀ ਪੰਥ ਦੀ ਪਾਰਟੀ ਸੀਗੀ। ਉਹ ਆਪਦੇ ਕਾਰਜਾਂ ਤੋਂ ਹੀ ਮੁਨਕਰ ਹੋ ਗਏ, ਜਿਵੇਂ ਮੈਂ ਕਹੂੰਗਾ ਹਟ ਗਏ, ਤੇ ਇੱਕ ਪਰਿਵਾਰ ਦੇ ਹੱਥੀਂ ਚੜ੍ਹ ਕੇ ਸਾਰਾ ਕੁਝ ਇਹ ਹੋਇਆ ਗਾ। ਉਹਦੇ ਜਿਹੜਾ ਸੰਘਰਸ਼ ਵਜੋਂ ਹੀ ਤਾਂ ਇਹ ਜਿਵੇਂ ਪਾਰਟੀ ਦਾ ਨਵੀਂ ਦਾ ਆਗਾਜ਼ ਹੋਇਆ ਸੀਗਾ, ਤੇ ਉਮੀਦ ਆ ਵੀ ਸਾਰੇ ਇਕੱਠੇ ਹੋ ਜਾਣਗੇ, ਪਰ ਮੈਂ ਇਹ ਹਜੇ ਬਹੁਤ ਜਲਦੀ ਆ ਵੀ ਇਸ ਚੀਜ਼ ਦੇ ਬਾਰੇ ਕੋਈ ਟਿੱਪਣੀ ਕਰਨਾ।
ਲਾਸਟ ਦੇ ਵਿੱਚ ਅੱਜ ਬੰਦੀ ਸਿੰਘਾਂ ਤੇ ਗੱਲਬਾਤ ਹੋਈ, ਹੋਰ ਇਹ ਤੋਂ ਇਲਾਵਾ ਕੋਈ ਚੋਣਾਂ ਦੇ ਡਿਸਕਸ਼ਨ ਨਹੀਂ ਹੋਈ, ਤੇ ਆਉਣ ਵਾਲੇ ਸਮੇਂ 'ਚ ਕਿਹੋ ਜਿਹਾ ਪੈਂਤਰਾ ਕੀ ਹੋ ਸਕਦਾ? ਕੋਈ ਲੱਗਦਾ ਤੁਹਾਨੂੰ ਮੋਰਚਾ ਲੱਗੂਗਾ, ਮੋਰਚਾ ਬੰਦੀ ਹੋਊਗੀ ਕਿ ਜਾਂ ਲੋਕਾਂ ਨੂੰ ਲਾਮਬੰਦ ਕੀਤਾ?
ਨਹੀਂ, ਹਜੇ ਤਾਂ ਇਹ ਸਿਰਫ ਅਸੀਂ ਅੱਜ ਸਭ ਦੇ ਬਿਆਨ ਨੋਟ ਕੀਤੇ ਗਏ ਹੈਗੇ, ਉਸ ਤੇ ਵਿਚਾਰ ਵਟਾਂਦਰੇ ਹੋਣਗੇ ਤੇ ਇੱਕ ਪੰਜਾਬ ਲੈਵਲ ਦਾ ਮੈਂ ਕਹੂੰਗਾ ਕੋਈ ਪ੍ਰੋਗਰਾਮ ਜਥੇਦਾਰ ਜੀ ਉਲੀਕਣਗੇ, ਤੇ ਉਹਨਾਂ ਸਾਡਾ ਸਾਰਿਆਂ ਦਾ ਜਿੰਨਾ ਵੀ ਇੱਥੇ ਅੱਜ ਪਹੁੰਚੇ ਸੀਗੇ, ਚਾਹੇ ਉਹ ਜਥੇਬੰਦੀਆਂ ਦੇ ਰੂਪ ਵਿੱਚ ਸੀ, ਚਾਹੇ ਸੰਗਤ ਦੇ ਰੂਪ ਵਿੱਚ ਸੀ, ਸਾਰਿਆਂ ਦਾ ਉਹਨਾਂ ਨੂੰ ਸਮਰਥਨ ਆ ਵੀ ਅਸੀਂ ਜੋ ਜਥੇਦਾਰ ਜੀ ਸਾਨੂੰ ਹੁਕਮ ਲਾਉਣਗੇ, ਅਸੀਂ ਉਹ ਸਿਰ ਮੱਥੇ ਉਹਨੂੰ ਕਬੂਲ ਕਰਾਂਗੇ ਤੇ ਉਹਨਾਂ ਦੇ ਨਾਲ ਚੱਲਾਂਗੇ।
ਮਨਦੀਪ ਜੀ, ਇਹ ਸਿੰਘ ਸਾਹਿਬ ਭਾਈ jagtarsinghhawara ਦੇ ਸੁਨੇਹੇ ਤੇ ਹੋ ਰਿਹਾ ਸਾਰਾ ਕੁਝ?
ਬਿਲਕੁਲ, ਉਹਨਾਂ ਦੀ ਇੱਕ ਮੈਂ ਕਹੂੰਗਾ ਹੱਥ ਲਿਖਤ ਚਿੱਠੀ ਜਿਹੜੀ ਭਾਈ ਧਿਆਨ, ਹਾਂਜੀ, ਜਥੇਦਾਰ ਧਿਆਨ ਸਿੰਘ ਮੰਡ ਜੀ ਨੂੰ ਆਈ ਹੈ, ਉਹਨਾਂ ਦੇ ਬਾਬਤ ਹੀ ਇਹ ਸਾਰਾ ਕੁਝ ਅੱਜ ਵਾਲੀ ਮੀਟਿੰਗ ਵੀ ਤੇ ਅੱਗੇ ਵੀ ਪ੍ਰੋਗਰਾਮ ਉਸ ਤੋਂ ਹੀ ਲਿਖਾਂਗੇ।
ਧੰਨਵਾਦ ਜੀ। ਅੰਮ੍ਰਿਤਸਰ 'ਚ ਮੌਜੂਦ ਆ ਬੁਰਜ ਅਕਾਲੀ ਫੂਲਾ ਸਿੰਘ, ਜਿੱਥੇ ਇੱਕ ਮੀਟਿੰਗ ਹੋਈ ਆ ਤੇ ਮੀਟਿੰਗ ਦੇ ਵਿੱਚ ਕੀ ਪਲਾਨ ਹੁੰਦਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਪੰਥ ਨੂੰ ਇਕੱਠਾ ਕੀਤਾ ਜਾ ਸਕਦਾ ਵਾ, ਇਹਦੇ ਵਿਚਾਰ ਚਰਚਾ ਹੋਈਆਂ। ਵੀਰ ਮਨਦੀਪ ਸਾਡੇ ਨਾਲ ਸੀ, ਬਾਈ ਦੀਪ ਸਿੱਧੂ ਦਾ ਭਰਾਤਾ। ਉਹਨੇ ਕਿਹਾ ਕਿ ਬੰਦੀ ਸਿੰਘਾਂ ਤੇ ਖਾਸ ਕਰਕੇ ਗੱਲਬਾਤ ਹੋਈ ਆ ਕਿ ਬੰਦੀ ਸਿੰਘਾਂ ਦੀ ਰਿਹਾਈਆਂ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ, ਤਰਨਤਾਰਨ ਇਲੈਕਸ਼ਨ ਬਾਰੇ ਕਹਿੰਦੇ ਕਿ ਅੰਦਰ ਵਿਚਾਰ ਚਰਚਾ ਨਹੀਂ ਹੋਈ, ਪਰ ਬਾਪੂ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੱਲੋਂ, ਸਰਦਾਰ ਤਰਸੇਮ ਸਿੰਘ ਵੱਲੋਂ ਜਿਹੜਾ ਬਿਆਨ ਦਿੱਤਾ ਹੋਇਆ ਵਾ ਕਿ ਇੱਥੇ ਪੰਥਕ ਸੀਟ ਦੇ ਉੱਤੇ ਪੰਥਕ ਉਮੀਦਵਾਰ ਜ਼ਰੂਰ ਆਊਗਾ। ਅਕਾਲੀ ਦਲ ਮੈਦਾਨ ਦੇ ਵਿੱਚ ਆ ਗਿਆ, ਆਮ ਆਦਮੀ ਪਾਰਟੀ ਵੀ ਆਊਗੀ ਇੱਥੋਂ ਤਰਨਤਾਰਨ ਤੋਂ, ਕਾਂਗਰਸ ਵੀ ਆਊਗੀ, ਬੀਜੇਪੀ ਵੀ ਆਊਗੀ। ਜੇ ਆਪਾਂ ਵੱਡੀਆਂ ਧਿਰਾਂ ਦੀ ਗੱਲ ਕਰਦੇ ਹਾਂ, ਅਕਾਲੀ ਦਲ ਨੇ ਉਮੀਦਵਾਰ ਦੇ ਦਿੱਤਾ ਵਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਥਕ ਸੀਟ ਕਿਹੜੀ ਝੋਲੀ 'ਚ ਪਊਗੀ, ਇਹ ਵੀ ਇੱਕ ਸਮੇਂ ਦੇ ਗਰਭ ਦੇ ਵਿੱਚ ਹੀ ਆ। ਪਰ ਇਸ ਮੀਟਿੰਗ ਦਾ ਕੋਈ ਸਾਰਥਕ ਹੱਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਿਕਲਦਾ ਵਾ, ਇਹ ਵੀ ਸਮੇਂ ਦੇ ਗਰਭ ਦੇ ਵਿੱਚ ਆ। ਕੀ ਇਸ ਮੀਟਿੰਗ ਤੋਂ ਬਾਅਦ ਚ ਕੋਈ ਵੱਡੀਆਂ ਵਿਚਾਰ ਚਰਚਾਵਾਂ ਹੋਣਗੀਆਂ? ਹਾਂ, ਜਿਹੜਾ ਮੋਰਚਾ ਲੱਗਾ ਹੋਇਆ ਸੀ, ਮੋਰਚੇ ਦੀ ਵੀ ਗੱਲ ਕੀਤੀ ਹੈ ਕਿ ਮੋਰਚਾ ਠੰਡੇ ਪੈਣ ਦੇ ਕਾਰਨ ਕੀ ਸੀ, ਉਹ 'ਤੇ ਵੀ ਗੱਲਬਾਤ ਹੋਈ ਹੈ। ਜਿਹੜਾ ਇਸ ਟਾਈਮ ਦੇ ਉੱਤੇ ਚੰਡੀਗੜ੍ਹ ਤੇ ਮੋਹਾਲੀ 'ਚ ਮੋਰਚਾ ਲੱਗਾ ਹੋਇਆ, ਦੇਖਦੇ ਹਾਂ ਰੂਪਰੇਖਾ ਕੀ ਹੋ ਸਕਦੀ ਆ ਇਸ ਮੋਰਚਾ ਬੰਦੀ ਦੀ। ਕੋਸ਼ਿਸ਼ ਕਰਦੇ ਹਾਂ ਧਿਆਨ ਸਿੰਘ ਮੰਡ ਜੀ ਨਾਲ ਵੀ ਗੱਲਬਾਤ ਕਰਨ ਦੀ, ਕਿਉਂਕਿ ਮੋਰਚੇ ਦੀ ਰੂਪਰੇਖਾ ਹੋਊਗੀ, ਕੋਈ ਲਾਮਬੰਦੀ ਹੋਊਗੀ ਪੰਜਾਬ ਦੇ ਵਿੱਚ, ਕਿਵੇਂ ਲੋਕਾਂ ਨੂੰ ਇਕੱਠਾ ਕਰਕੇ ਤੇ ਕਿਵੇਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਮੋਰਚਾ ਆਰੰਭ ਕੀਤਾ ਜਾਊਗਾ, ਕੀ ਰੂਪਰੇਖਾ ਹੋਊਗੀ ਕਿ ਜਾਂ ਮੋਰਚਾ ਜਿਹੜਾ ਲੱਗਾ ਹੋਇਆ ਵਾ ਕੋਈ ਉਹਨੂੰ ਸਮਰਥਨ ਦਿੱਤਾ ਜਾਂਦਾ ਵਾ, ਇਹ ਤੇ ਵਿਚਾਰ ਚਰਚਾ ਕੋਸ਼ਿਸ਼ ਕਰਦੇ ਹਾਂ ਕਿ ਭਾਈ ਧਿਆਨ ਸਿੰਘ ਮੰਡ ਨਾਲ ਵੀ ਗੱਲਬਾਤ ਕਰਾਂਗੇ, ਹੋਰ ਵੀ ਜਿਹੜੇ ਨਾਲ ਆਏ ਸੀ ਵੀਰ ਗੱਲਬਾਤ ਕਰਾਂਗੇ। ਜੁੜੋ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।